ਪੂਰੇ ਹੀ ਪੰਜਾਬ ਭਰ ਦੇ ਵਿੱਚ ਜਿੱਥੇ ਛੱਬੀ ਜਨਵਰੀ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ, ਉੱਥੇ ਹੀ ਜੰਮੂ ਪੁਲਿਸ ਤੇ ਪੰਜਾਬ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗੱਲ ਕਰੀਏ ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਲਿਬਰਟੀ ਮਾਰਕੀਟ ਦੇ ਵਿੱਚ ਨਿੱਜੀ ਹੋਟਲ ਦੇ ਵਿੱਚ ਜੰਮੂ ਪੁਲਿਸ ਤੇ ਪੰਜਾਬ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਕੁਝ ਨੌਜਵਾਨਾਂ ਨੂੰ ਇੱਥੇ ਆ ਕੇ ਫੜਿਆ ਜਾਂਦਾ ਤਾਂ ਫਾਇਰਿੰਗ ਵੀ ਕੀਤੀ ਜਾਂਦੀ ਹੈ। ਤਾਂ ਪਹਿਲਾਂ ਅਸੀਂ ਹੋਟਲ ਦੇ ਰੂਮ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਰੂਮ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਇੱਥੇ ਪਹੁੰਚਦੇ ਨੇ, ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਉਹ ਅੰਮ੍ਰਿਤਸਰ ਦੇ ਹੋਟਲ ਦੇ ਵਿੱਚ ਇੱਥੇ ਬੈਠੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੇਰ ਰਾਤ ਜੰਮੂ ਪੁਲਿਸ ਤੇ ਪੰਜਾਬ ਪੁਲਿਸ ਦੀਆਂ ਟੀਮਾਂ ਇੱਥੇ ਪਹੁੰਚਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਹੀ ਜਿਹੜੀ ਫਾਇਰਿੰਗ ਆ ਉਹ ਕਰ ਦਿੱਤੀ ਜਾਂਦੀ ਹੈ, ਜਿਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਰੂਮ ਨੰਬਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇੱਕ ਸੌ ਅੱਠ ਕਮਰੇ ਦੇ ਵਿੱਚ ਜਿਹੜੇ ਨੌਜਵਾਨ ਇੱਥੇ ਆਏ ਸੀ। ਤਾਂ ਅਸੀਂ ਹੋਟਲ ਦੇ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਆ ਜੀ ਪਹਿਲਾਂ ਆਪਣਾ?
रतन मंडल।
ਹਾਂਜੀ, ਇਹ कि- कितने बजे पुलिस आपके जहां पर होटल पर आई?
उस करीब दो सवा दो बजे के बीच में आई है।
हम्म हम्म
तो नीचे आई, गेट खड़काया, हमने गेट खोला तो उन्होंने हमको तस्वीर दिखाया, ये बंदा यहाँ ठहरे हैं।
हम्म हम्म हम्म
तो तस्वीर मेरे को नहीं समझ आया। जब राहुल का नाम बताया, उसके साथ जो थे तीसरा बंदा, तो राहुल का नाम बताया तो उसका एंट्री था मेरे पास।
हम्म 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 हम्म
फिर हमने एंट्री उनको दिखाया, बोलता हाँ यही बंदा है, चुप चुपचाप आप चलो, मेरे को रूम खुलाओ, मैं देखता हूँ।
हम्म ਅੱਛਾ ਜੀ। ਹੂੰ ਹੂੰ ਹੂੰ
तो धीरे धीरे हम आए, उनको गेट ठकठकाया, वो मेरे पीछे खड़े रहे।
ਹੂੰ
जब गेट खोला तो सीधे वो दोनों अंदर आए और उनको पकड़ लिया।
ਹੂੰ ਹੂੰ
पकड़ लिया तो उसमें धरा पकड़ी तो हुआ दोनों में।
ਹੂੰ ਹੂੰ
उसके बाद में वो फायरिंग हुई, तो फायरिंग हुई तो एक गोली मिला इधर।
ਹੂੰ ਤਾਂ ਕਿੰਨੇ ਪੁਲਿਸ ਵਾਲੇ ਟੋਟਲ ਦੇਰ ਰਾਤ ਦੋ ਵਜੇ ਦੇ ਕਰੀਬ ਤੁਹਾਡੇ ਹੋਟਲ ਦੇ ਵਿੱਚ ਪਹੁੰਚਦੇ ਨੇ ਇੱਥੇ?
उस समय तो दो पुलिस वाले थे, उसके बाद तो आ गए और उसके बाद में और पुलिस आए।
ਅੱਛਾ ਜੀ। ਹੂੰ
तो
ਤਾਂ ਇਸ ਕਮਰੇ ਦੇ ਵਿੱਚ ਫਾਇਰਿੰਗ ਹੋਈ ਹੈ ਜਦੋਂ ਨੌਜਵਾਨ ਇੱਥੇ ਰੁਕੇ ਸੀ ਜਿਨ੍ਹਾਂ ਦੇ?
हाँ हाँ, ਕਮਰੇ ਦੇ ਵਿੱਚ ਹੋਈ ਆ।
ਹੂੰ ਤਾਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਵੱਲੋਂ?
ਮੈਨੂੰ तो एक गोली ਮਿਲਿਆ ਇੱਥੇ।
ਅੱਛਾ ਜੀ।
ਮੈਂ तो ਇੱਥੇ ਖਲੋਤਾ ਰਿਹਾ।
ਅੱਛਾ, ਬਾਹਰ ਚਲੇ ਗਏ ਸੀ ਤੁਸੀਂ ਰੂਮ ਦੇ?
हाँ,
ਹੂੰ ਤਾਂ ਨੌਜਵਾਨ ਕਿੰਨੇ ਵਜੇ ਤੁਹਾਡੇ ਕੋਲ ਇੱਥੇ ਹੋਟਲ ਦੇ ਵਿੱਚ ਪਹੁੰਚੇ ਸੀ?
वो तो दस तारीख को मेरे पास आया था।
ਅੱਛਾ, ਦਸ ਤਰੀਕ ਦੇ ਇੱਥੇ ਦੇ।
उसके बाद में वो ग्यारह को बाहर गया, फिर ग्यारह तारीख को शाम को तीनों फिर आ गया।
ਹੂੰ ਹੂੰ
तो राहुल बोला जो कि ये मेरा आदमी है, इसलिए मैंने तीनों को दिया, एक ही एंट्री पे दे दिया।
ਹੂੰ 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 ਅੱਛਾ ਜੀ। ਹੂੰ
वो अपना यहाँ पर रह रहे थे, हमें क्या मालूम ऐसे ऐसे बात है।
ਹੂੰ
फिर अब पुलिस वाले आए तो हम उनको पीछे पीछे आए, उनका हेल्प भी किया, गेट खुलवाया, उनको पूरा सहयोग किया इसी।
ਹੂੰ ਹਾਂ, ਤਾਂ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਤੁਹਾਡੇ ਵੱਲੋਂ ਪੁਲਿਸ ਦਾ ਪੂਰਾ ਸਾਥ ਦਿੱਤਾ ਗਿਆ, ਕੀ ਤੁਸੀਂ ਪੂਰੀ ਐਂਟਰੀ ਕੀਤੀ ਸੀ ਉਹਨਾਂ ਨੌਜਵਾਨਾਂ ਦੀ ਜਿਹੜੇ ਇਸ ਕਮਰੇ ਦੇ ਵਿੱਚ ਰੁਕੇ ਸੀ?
हाँ, एंट्री किया ਹੋਇਆ ਤਦੀ।
ਤੇ ਕਿੱਥੋਂ ਦੇ ਨੇ ਨੌਜਵਾਨ ਇਹ ਸਾਰੇ?
सारे का एंट्री नहीं है, एक बंदे का एंट्री है ਜਿਹੜਾ ਮੇਰੇ ਕੋਲ ਪਹਿਲੇ ਵੀ ਰੁਕਦਾ ਰਿਹਾ ਹੈ।
ਹੂੰ ਹੂੰ ਅੱਛਾ ਜੀ, ਕਿੰਨੀ ਵਾਰ ਪਹਿਲਾਂ ਆ ਚੁੱਕਿਆ ਹੋਟਲ ਦੇ ਵਿੱਚ ਉਹ?
तो ਇੱਕ ਵਾਰੀ ਇੱਕ ਵਾਰੀ ਪਹਿਲੇ ਆਇਆ ਹੈ, वो अकेले ही ਆਂਦਾ ਸੀ।
ਅੱਛਾ ਜੀ। ਹੂੰ ਅੱਛਾ ਜੀ।
उसके बाद ये ਇਹ ਦੋ ਬੰਦੇ ਇਹਦੇ ਨਾਲ ਪਹਿਲੀ ਵਾਰ ਆਇਆ। तो मैं ਪੁੱਛਿਆ ਵੀ ਇਹ ਬੰਦਾ ਕੌਣ ਹੈਗਾ, तो कहता ये मेरा यार दोस्त है, कोई बात नहीं अंकल जी, हम तीनों रहेंगे।
ਹੂੰ
मैं ठीक है भाई।
ਤਾਂ ਰਾਹੁਲ ਕਿੱਥੋਂ ਦਾ ਰਹਿਣ ਵਾਲਾ?
ਉਹ ਜਲੰਧਰ ਦਾ ਹੈ।
ਅੱਛਾ ਜੀ। ਤਾਂ ਜਿਹੜੇ ਨੌਜਵਾਨ ਨੂੰ ਗੋਲੀ ਲੱਗੀ ਆ, ਉਹ ਨੌਜਵਾਨ ਕਿੱਥੇ ਨੇ?
गोली तो पुलिस वाले को लगी है।
ਪੁਲਿਸ ਵਾਲੇ ਕੋਲ ਲੱਗੀ ਹੈ ਗੋਲੀ?
हाँ।
ਤਾਂ ਗੋਲੀ ਚਲਾਈ ਕਿੰਨੇ? ਜਿਹੜੇ ਕਮਰੇ ਦੇ ਵਿੱਚ ਨੌਜਵਾਨ ਹੈਗੇ ਸੀ, ਉਹਨਾਂ ਵੱਲੋਂ ਚਲਾਈ ਗਈ ਪੁਲਿਸ ਦੇ ਉੱਪਰ ਗੋਲੀ?
हाँ, उन्होंने को ही चला गया ना, उन्होंने ਫੜਨ गया तो ਫੜ गए थे तो दबा दिया। पता नहीं पास में रखा हुआ था, तैयार करके रखा था, ये तो हमको नहीं मालूम था।
ਤਾਂ ਜਦੋਂ ਕਮਰੇ ਦੇ ਵਿੱਚ ਤਿੰਨੇ ਨੌਜਵਾਨ ਇੱਥੇ ਆਉਂਦੇ ਨੇ, ਕੀ ਤੁਸੀਂ ਦੇਖਿਆ ਨਹੀਂ ਉਹਨਾਂ ਦੇ ਕੋਲ ਕੀ ਕੁਝ ਸਮਾਨ ਸੀ?
सामान एक बैग था।
ਅੱਛਾ।
तो बैग तो हमने चेक करते हैं सबका, जो कि क्या ले जा रहा है, क्या नहीं ले जा रहा है। एक बैग था उनके पास।
ਤਾਂ ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸੀ ਜਾ ਰਹੀ ਹੈ ਕਿ ਨੌਜਵਾਨ ਜਿਹੜੇ ਕਮਰੇ ਦੇ ਵਿੱਚ ਸੀ, ਉਹਨਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਆ, ਕੀ ਪੁਲਿਸ ਦੇ ਵੱਲੋਂ ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਕਮਰੇ ਦੇ ਵਿੱਚੋਂ ਹੁਣ?
ਦੋ ਬੰਦੇ ਨੂੰ ਦੋ ਬੰਦੇ ਨੂੰ ਗ੍ਰਿਫਤਾਰ ਕੀਤਾ।
ਹੂੰ
ਜਿਹੜਾ ਰਾਹੁਲ ਨਾਮ ਦਾ ਬੰਦਾ ਸੀ, ਉਹ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਕਿਉਂਕਿ ਉਹ ਵੀ ਸਹਿਯੋਗ ਕੀਤਾ ਉਹਨਾਂ ਨੂੰ ਪੁਲਿਸ ਨੂੰ ਪੁਲਿਸ ਨੂੰ ਉਹਨੇ ਵੀ ਸਹਿਯੋਗ ਕੀਤਾ, ਤਾਂ ਉਹਦੇ ਨਾਲ ਮੈਂ ਵੀ ਮ, ਜਿੰਨਾ ਹੋਇਆ ਮੈਂ ਕੀਤਾ।
ਹੂੰ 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 ਤਾਂ ਤੁਹਾਡੇ ਵੱਲੋਂ ਪੁਲਿਸ ਦਾ ਪੂਰਾ ਸਹਿਯੋਗ ਦਿੱਤਾ ਗਿਆ ਗਿਆ ਕਿ ਉਸ ਤੋਂ ਬਾਅਦ ਪੰਜਾਬ ਪੁਲਿਸ ਵੀ ਪਹੁੰਚਦੀ ਜਿਹੜੀ ਅੰਮ੍ਰਿਤਸਰ ਦੀ ਆ?
हाँ, पहुंचती है।
ਹੂੰ
फिर तो बाद में फिर गाड़ी आंदी है।
ਹੂੰ
वो एस पी डी एस पी जो है, बड़े बड़े अफसर आए थे।
ਹੂੰ ਹੂੰ ਹੂੰ
फिर इधर आए तो गोली जो था एक मिला इधर, फिर वो लेके गए।
ਹੂੰ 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 ਤਾਂ ਤੁਹਾਡੇ ਵੱਲੋਂ ਹੁਣ ਪੰਜਾਬ ਪੁਲਿਸ ਦਾ ਵੀ ਸਹਿਯੋਗ ਕੀਤਾ ਜਾਏਗਾ?
जी।
ਤਾਂ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਇਆ ਤੁਹਾਡੇ ਹੋਟਲ ਦੇ ਬਾਹਰ?
ਥੱਲੇ ਲੱਗੇ ਹੋਇਆ ਹੈ ਕਾਊਂਟਰ ਦੇ ਕੋਲ।
ਤਾਂ ਉਹਦੇ ਵਿੱਚ ਕੋਈ ਸੀਸੀਟੀਵੀ ਆਈ ਹੈ ਉਹਨਾਂ ਸਾਹਮਣੇ ਨੌਜਵਾਨਾਂ ਦੀ, ਜਿਸ ਤਰ੍ਹਾਂ ਪੁਲਿਸ ਇੱਥੇ ਆਂਦੀ ਹੈ, ਬਾਹਰ ਵਿੱਚ ਇਹਨਾਂ ਨੌਜਵਾਨਾਂ ਨੂੰ ਲੈ ਕੇ ਜਾਂਦੀ ਹੈ?
ਆਂਦੀ ਆਈ ਹੋਣੀ ਹੈ।
ਹੂੰ ਹੂੰ ਤਾਂ ਪੁਲਿਸ ਨੂੰ ਦੱਸਿਆ ਤੁਸੀਂ ਸਾਰੀ ਗੱਲ?
ਪੁਲਿਸ ਨੂੰ ਮੈਨੂੰ ਕੁਝ ਪੁੱਛਿਆ ਹੀ ਨਹੀਂ, ਤਾਂ ਮੈਂ ਕੀ ਉਹਨਾਂ ਨੂੰ ਕਹਿਣਾ ਸੀ?
ਹੂੰ ਹੂੰ ਹੂੰ
ਮੈਨੂੰ ਪੁੱਛਿਆ ਹੀ ਨਹੀਂ ਹਾਲੇ ਤੱਕ।
ਹੂੰ
ਤੋ ਜੋ ਜੋ ਪੁੱਛਿਆ, ਜਿੱਦਾਂ ਜਿੱਦਾਂ ਆਇਆ, ਜੋ- ਤੁਸੀਂ ਜਿੱਦਾਂ ਪੁੱਛਦੇ ਪਏ, ਉਸੇ ਤਰ੍ਹਾਂ ਉਹ ਵੀ ਪੁੱਛਿਆ, ਤਾਂ ਮੈਂ ਵੀ ਉਹਨਾਂ ਨੂੰ ਬਤਾ ਦਿੱਤਾ, ਇੱਦਾਂ ਦਾ ਹੋਇਆ ਜੀ, ਇੱਦਾਂ ਦਾ ਗੱਲ ਹੈ।
ਹਾਂਜੀ ਹਾਂਜੀ ਹੂੰ ਹੂੰ ਠੀਕ।
ਬਸ।
ਤਾਂ ਤੁਸੀਂ ਵੇਖਿਆ ਕਿ ਅਸੀਂ ਹੋਟਲ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਆ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਹੁਲ ਨਾਮ ਦਾ ਨੌਜਵਾਨ, ਜੋ ਕਿ ਜਲੰਧਰ ਦਾ ਰਹਿਣ ਵਾਲਾ, ਤਾਂ ਉਹ ਪਹਿਲਾਂ ਵੀ ਇਹਨਾਂ ਦੇ ਕਈ ਵਾਰ ਹੋਟਲ ਦੇ ਵਿੱਚ ਆ ਚੁੱਕਿਆ ਹੈ। ਤਾਂ ਕੱਲ ਉਹ ਆਪਣੇ ਦੋ ਸਾਥੀਆਂ ਨੂੰ ਲੈ ਕੇ ਇਸ ਹੋਟਲ ਦੇ ਵਿੱਚ ਪਹੁੰਚਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸੌ ਅੱਠ ਨੰਬਰ ਕਮਰਾ ਲਿਆ ਜਾਂਦਾ। ਤਾਂ ਇੱਕ ਸੌ ਅੱਠ ਨੰਬਰ ਕਮਰੇ ਦੇ ਵਿੱਚ ਇੱਥੇ ਨੌਜਵਾਨ ਜਿਹੜੇ ਤਿੰਨੇ ਨੇ, ਉਹ ਇਸ ਕਮਰੇ ਦੇ ਵਿੱਚ ਹੁੰਦੇ ਨੇ। ਤਾਂ ਜਿਸ ਤੋਂ ਬਾਅਦ ਜੰਮੂ ਤੇ ਪੰਜਾਬ ਪੁਲਿਸ ਇੱਥੇ ਪਹੁੰਚਦੀ ਹੈ, ਤਾਂ ਉਹਨਾਂ ਦੇ ਵੱਲੋਂ ਜਦੋਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਫਿਲਹਾਲ ਇੱਕ ਗੋਲੀ ਇਸ ਕਮਰੇ ਦੇ ਵਿੱਚੋਂ ਮਿਲੀ ਆ। ਤਾਂ ਜੇਕਰ ਅਸੀਂ ਗੱਲ ਕਰੀਏ ਛੱਬੀ ਜਨਵਰੀ ਤੋਂ ਪਹਿਲਾਂ ਪੂਰੇ ਹੀ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਅਲਰਟ ਜਾਰੀ ਹੋਇਆ, ਤਾਂ ਉਸ ਤੋਂ ਪਹਿਲਾਂ ਜੰਮੂ ਤੇ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਆ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਾਂ ਇਸ ਵੇਲੇ ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਜੀ ਸਾਡੇ ਨਾਲ ਦਾ, ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਬੀਤੀ ਦੇਰ ਰਾਤ ਜਿਹੜੀ ਜੰਮੂ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਹੁੰਚਦੀ ਹੈ, ਤਾਂ ਕਿਹੜੇ ਹੋਟਲ ਦੇ ਵਿੱਚ ਜਾਂਦੀ ਹੈ, ਤਾਂ ਕਿਉਂ ਉੱਥੇ ਫਾਇਰਿੰਗ ਜਿਹੜੀ ਆ ਉਹ ਹੁੰਦੀ ਹੈ?
ਅ, ਇਹ ਜੀ ਦਸ ਤੇ ਗਿਆਰਾਂ ਜਨਵਰੀ ਦੀ ਦਰਮਿਆਨੀ ਰਾਤ ਨੂੰ ਅ, ਜੰਮੂ ਕਸ਼ਮੀਰ ਤੋਂ ਡਿਸਟ੍ਰਿਕਟ ਸਾਂਬਾ ਤੇ ਥਾਣਾ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਕਿਸੇ ਕਤਲ ਦਾ ਮੁਕੱਦਮਾ, ਜੋ ਕਿ ਉੱਥੇ ਕੋਈ ਗੈਂਗਵਾਰ ਹੋਈ ਸੀ, ਉਸ ਦੇ ਸੰਬੰਧਿਤ ਜੋ ਉਸ ਦੇ ਦੋ ਪ੍ਰਮੁੱਖ ਦੋਸ਼ੀ ਸਨ, ਉਹਨਾਂ ਦੀ ਭਾਲ ਵਿੱਚ ਇੱਥੇ ਸਿਵਲ ਲਾਈਨ ਥਾਣੇ ਵਿਖੇ ਪਹੁੰਚੀ ਸੀ। ਇਹਨਾਂ ਨੂੰ ਕਿਸੇ ਮੁਖਬਰੀ ਤੋਂ ਇਤਲਾਹ ਸੀ ਕਿ ਇਹ ਦੋਨੋਂ ਦੋਸ਼ੀ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ। ਇਸ ਤੋਂ ਬਾਅਦ ਅ, ਸਾਡੇ ਡਿਊਟੀ ਅਫਸਰ ਨੂੰ ਨਾਲ ਲੈ ਕੇ ਜਦੋਂ ਜੰਮੂ ਕਸ਼ਮੀਰ ਪੁਲਿਸ ਨੇ ਭਾਰਤ ਹੋਟਲ ਦੇ ਵਿੱਚ, ਜਿਵੇਂ ਕਿ ਉੱਥੇ ਇੱਕ ਸੌ ਅੱਠ ਨੰਬਰ ਹੋਟਲ ਦੇ ਵਿੱਚ ਰੁਕੇ ਹੋਏ ਸਨ, ਉੱਥੇ ਜਾ ਕੇ ਇਹਨਾਂ ਦੋਸ਼ੀਆਂ 'ਤੇ ਜਦੋਂ ਰੇਡ ਕੀਤੀ ਤੇ ਕਮਰਾ ਖੋਲ੍ਹ ਕੇ ਜਦੋਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ 'ਚੋਂ ਇੱਕ ਦੋਸ਼ੀ ਨੇ ਆਪਣੇ ਬੱਤੀ ਬੋਰ ਦੇ ਪਿਸਟਲ ਨਾਲ ਪੁਲਿਸ 'ਤੇ ਫਾਇਰਿੰਗ ਕੀਤੀ, ਜਿਸ ਵਿੱਚ ਉਸਨੇ ਦੋ ਫਾਇਰ ਕੀਤੇ ਤੇ ਇੱਕ ਫਾਇਰ ਜੰਮੂ ਕਸ਼ਮੀਰ ਪੁਲਿਸ ਦੀ ਪੁਲਿਸ ਪਾਰਟੀ ਦੇ ਇੰਦੂ ਭੂਸ਼ਣ, ਜੋ ਕਿ ਅ, ਮੁਲਾਜ਼ਮ ਸਨ, ਉਹਨਾਂ ਦੀ ਖੱਬੀ ਵੱਖੀ 'ਤੇ ਲੱਗਾ ਸੀ। ਬਟ ਜੰਮੂ ਕਸ਼ਮੀਰ ਪੁਲਿਸ ਤੇ ਸਾਡੇ ਅ, ਸਿਵਲ ਲਾਈਨਸ ਦੀ ਪੁਲਿਸ ਨੇ ਬੜੀ ਬਹਾਦਰੀ ਨਾਲ ਉਹਨਾਂ ਦੋਨਾਂ ਨੂੰ ਮੌਕੇ 'ਤੇ ਕਾਬੂ ਕੀਤਾ। ਦੋਨਾਂ ਨੂੰ, ਜਿਨ੍ਹਾਂ ਵਿੱਚ ਇੱਕ ਅਰੁਣ ਚੌਧਰੀ ਉਰਫ ਅੱਬੂ ਜੱਟ ਸੀ, ਦੂਸਰਾ ਅਤੁਲ ਚੌਧਰੀ ਉਰਫ ਰਵੀ ਸੀ। ਦੋਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਨੂੰ ਅ, ਜੋ ਵੈਪਨ ਸੀ, ਬੱਤੀ ਬੋਰ ਦਾ ਪਿਸਟਲ, ਪੰਜ ਜਿੰਦਾ ਰੌਂਦ ਤੇ ਦੋ ਚੱਲੇ ਹੋਏ ਖੋਲ ਜੋ ਫਾਇਰਿੰਗ ਕੀਤੇ ਗਏ ਸਨ, ਉਹ ਉੱਥੋਂ ਰਿਕਵਰ ਕੀਤੇ ਗਏ ਹਨ।
ਤਾਂ ਸਰ, ਇਹਨਾਂ ਦੇ ਕੋਲੋਂ ਕਮਰੇ ਦੇ ਵਿੱਚ ਇੱਕੋ ਹੀ ਵੈਪਨ ਮਿਲਿਆ ਜਾਂ ਫਿਰ ਹੋਰ ਵੀ ਹਥਿਆਰ ਇਹਨਾਂ ਦੇ ਕੋਲ ਬਰਾਮਦ ਹੋਏ ਨੇ ਉੱਥੋਂ?
ਇਹਨਾਂ ਕੋਲ ਜੀ ਇੱਕ ਹੀ ਵੈਪਨ ਰਿਕਵਰ ਹੋਇਆ ਜੀ।
ਹੂੰ ਹੂੰ ਤਾਂ ਹੋਰ ਇਹਨਾਂ ਦੇ ਕੋਲ ਕੀ ਕੁਝ ਸੀ ਕਮਰੇ ਦੇ ਵਿੱਚ?
ਅ, ਹੋਰ ਤਾਂ ਇਹਨਾਂ ਦੀ ਜੋ ਡੇਲੀ ਬੇਸਿਸ ਵਾਲੀ ਚੀਜ਼ਾਂ ਉਹੀ ਸੀਗੀਆਂ, ਬਟ ਜੋ ਇਹਨਾਂ ਨੇ ਪੁਲਿਸ ਪਾਰਟੀ 'ਤੇ ਜੋ ਹਮਲਾ ਕੀਤਾ ਵਾ, ਉਸ ਤੋਂ ਬਾਅਦ ਥਾਣਾ ਸਿਵਲ ਲਾਈਨ ਵਿਖੇ ਇਹਨਾਂ 'ਤੇ ਇੱਕ ਹੋਰ ਨਵਾਂ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ ਅਧੀਨ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਚੌਂਤੀ ਆਈ ਪੀ ਸੀ ਤੇ ਪੱਚੀ ਆਰਮਜ਼ ਐਕਟ ਦੇ ਤਹਿਤ, ਜਿਸ ਵਿੱਚ ਇਹਨਾਂ ਦੋਨੋਂ ਦੋਸ਼ੀ ਨੂੰ ਅਰੈਸਟ ਕਰਕੇ ਤੇ ਵੈਪਨ ਦੀ ਬਰਾਮਦਗੀ ਕੀਤੀ ਗਈ ਹੈ ਤੇ ਸਾਡੇ ਕੋਲ ਹੁਣ ਦੋਨੋਂ ਦੋਸ਼ੀ ਦੋ ਦਿਨ ਦੇ ਪੁਲਿਸ ਰਿਮਾਂਡ 'ਤੇ ਹਨ।
ਤਾਂ ਸਰ, ਹੋਟਲ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੇ ਕੋਲ ਇੱਕ ਨੌਜਵਾਨ ਆ ਜਲੰਧਰ ਦਾ, ਜਿਹਦਾ ਨਾਮ ਰਾਹੁਲ ਦੱਸਿਆ ਜਾ ਰਿਹਾ, ਤਾਂ ਉਹ ਪਹਿਲਾਂ ਵੀ ਕਈ ਵਾਰ ਹੋਟਲ ਦੇ ਵਿੱਚ ਆਉਂਦਾ, ਤਾਂ ਅਸੀਂ ਉਹਨੂੰ ਰੂਮ ਦਿੱਤਾ। ਤਾਂ ਕਹਿੰਦੇ ਨੇ ਕਿ ਅਸੀਂ ਉਹਦੇ ਕੋਲ ਪੁੱਛਗਿੱਛ ਵੀ ਕੀਤੀ ਸੀ ਕਿ ਪਹਿਲਾਂ ਤੂੰ ਇਕੱਲਾ ਆਉਂਦਾ, ਇਸ ਵਾਰ ਤੇਰੇ ਨਾਲ ਦੋ ਨੌਜਵਾਨ ਹੋਰ ਕਿਹੜੇ ਆਏ ਨੇ? ਤਾਂ ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਯਾਰ ਦੋਸਤ ਨੇ। ਕੀ ਇਸ ਦੇ ਵਿੱਚ ਰਾਹੁਲ ਦਾ ਵੀ ਕੋਈ ਰੋਲ ਹੈ?
ਇਹ ਜੀ this is matter of investigation, ਇਹਦੇ ਬਾਰੇ ਤੁਹਾਨੂੰ ਹਜੇ ਰਿਵੀਲ ਨਹੀਂ ਕਰ ਸਕਦੇ ਕੁਝ ਵੀ। ਇਹ ਡਿਊਰਿੰਗ ਇਨਵੈਸਟੀਗੇਸ਼ਨ ਇਸ ਚੀਜ਼ ਨੂੰ ਵਾਚਿਆ ਜਾਊਗਾ ਜੀ।
ਤਾਂ ਰਾਹੁਲ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਕਿ ਤੇਰੇ ਸੰਪਰਕ ਦੇ ਵਿੱਚ ਕਿਸ ਤਰ੍ਹਾਂ ਆਏ ਨੇ ਇਹ ਨੌਜਵਾਨ?
ਇਸ ਬਾਰੇ ਹਾਂਜੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਨੂੰ ਦੇਖਿਆ ਜਾਊਗਾ ਜੀ।
ਠੀਕ। ਤਾਂ ਤੁਸੀਂ ਵੇਖਿਆ ਕਿ ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਜੀ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੰਮੂ ਤੋਂ ਜਿਹੜੀ ਪੁਲਿਸ ਆਈ ਹੈ, ਤਾਂ ਉਹਦੇ ਵਿੱਚ ਜਿਹੜੀ ਹੈ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਜੰਮੂ ਦਾ ਇੱਕ ਮੁਲਾਜ਼ਮ ਜਿਹੜਾ ਜ਼ਖਮੀ ਹੁੰਦਾ, ਤਾਂ ਉਸ ਨੂੰ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਵੀ ਕਰਵਾਇਆ ਜਾਂਦਾ। ਤਾਂ ਫਿਲਹਾਲ ਜਿਹੜਾ ਰਾਹੁਲ ਨਾਮ ਦਾ ਨੌਜਵਾਨ ਦਾ ਨਾਮ ਸਾਹਮਣੇ ਆ ਰਿਹਾ, ਤਾਂ ਉਸ ਦੇ ਕੋਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ ਕਿ ਆਖਰਕਾਰ ਇਹ ਜਿਹੜੇ ਨੌਜਵਾਨ ਨੇ ਰਾਹੁਲ ਨੂੰ ਕਿਸ ਤਰ੍ਹਾਂ ਮਿਲਦੇ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਰਾਹੁਲ ਦੇ ਉੱਪਰ ਕੀ ਕਾਰਵਾਈ ਕਰਦੀ ਹੈ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, ਅੰਮ੍ਰਿਤਸਰ।